ਅਮੋਲਕ ਗੁਰਮੁਖ ਪਾਵੈ। ਨਾਮੁ ਸੇਵੀ ਨਾਮ ਸਹਿਜ ਸਮਾਵੇ, ਅੰਮ੍ਰਿਤ ਨਾਮ ਰਸਾ ਨਿਤ ਗਾਵੇ। ਜਿਸਨੋ ਕਿਰਪਾ ਕਰੇ ਸੋ ਰਸ ਪਾਵੇ। ਅੰਦਨ ਹਿਰਦੇ ਜਪੋ ਜਗਦੀਸਾ, ਗੁਰਮੁਖ ਪਾ ਪਰਮ ਪਦ ਸੁਖਾਉ। ਰਹਾਉ। ਹਿਰਦੇ ਸੂਖ ਭਇਆ ਪ੍ਰਗਾਸ, ਗੁਰਮੁਖ ਹੋਵੇ ਦਾਸ। ਕ੍ਰਿਕਟਾ ਮੈਂ ਸਦਾ ਸਦਾ ਉਦਾਸ, ਜੀਨ ਮੁਕਤ ਗੁਰਮੁਖ ਹੋ ਕੋ ਹੋਈ। ਪਰਮ ਪਦਾਰਥ ਪਾਵੇ ਸੋਈ, ਤ੍ਰੈ ਗੁਣ ਮੇਟੇ ਨਿਰਮਲ ਸੋਈ। ਸਹਿਜੇ ਸਾਜ ਮਿਲੇ ਪ੍ਰਭ ਸੋਈ, ਮੋਹ ਕੁਟੰਬ ਸੋ ਪ੍ਰੀਤ ਨਾ ਹੋਏ। ਜਾ ਹਿਰਦੇ ਵਸਿਆ ਸੱਚ ਸੋਏ। ਗੁਰਮੁਖ ਮਨ ਬੇਦਿਆ ਅਸਤਰ ਹੋਏ, ਕਰਮ ਪਛਾਣੈ ਹੁਕਮ ਪਛਾਣੈ ਬੂਝੇ ਸਚ ਸੋਈ। ਤੂੰ ਕਰਤਾ ਮੈਂ ਅਵਰ ਨ ਕੋਈ, ਤੁਝ ਸੇਵੀ ਤੁਝ ਤੇ ਪਤ ਹੋਏ। ਕਿਰਪਾ ਕਰੈ ਗਾਵਾਂ ਪ੍ਰਭ ਸੋਈ, ਨਾਮ ਰਤਨ ਸਭ ਜਗ ਮਹਿ ਲੋਏ। ਗੁਰ ਬਾਣੀ ਮੀਠੀ ਲਾਗੀ, ਅੰਤਰ ਵਿਗਸੈ ਅੰਦਰ ਲਿਵ ਲਾਗੀ। ਸਹਿਜੇ ਸਚ ਮਿਲਿਆ ਪ੍ਰਸਾਦੀ, ਸਤਿਗੁਰ ਪਾਇਆ ਪੂਰੇ ਵਡ ਭਾਗੀ। ਦੁਰਮਤ ਦੁਖ ਨਾਸ, ਜਬ ਹਿਰਦੇ ਰਾਮ ਨਾਮ ਗੁਣ ਤਾਸ। ਗੁਰਮੁਖ ਬੁੱਧ ਪ੍ਰਗਟੀ ਪ੍ਰਭ ਜਾਸ, ਜਬ ਹਿਰਦੇ ਰਵਿਆ ਚਰਨ ਨਿਵਾਸ। ਜਿਸ ਨਾਮ ਦੇ ਸੋਈ ਜਨ ਪਾਏ, ਗੁਰਮੁਖ ਮੇਲੇ ਆਵ ਗਵਾਏ। ਹਿਰਦੇ ਸਾਚਾ ਨਾਮ ਵਸਾਏ, ਨਾਨਕ ਸਹਿਜੇ ਸਾਚ ਸਮਾਏ। ਗਉੜੀ ਮਹੱਲਾ ਤੀਜਾ। ਮਨ ਹੀ ਸਵਾਰਿਆ ਪੈ ਸਹਿ ਸੁਭਾਏ, ਸ਼ਬਦ ਨਾ ਸ਼ਬਦ ਮਾ ਰੰਗਿਆ ਲਿਵ ਲਾਏ। ਨਿਜ ਕਰ ਵਸਿਆ ਬ੍ਰਹਮ ਕੀ ਰਾਜਾਏ, ਸਤਿਗੁਰ ਸੇਵਿਆ ਨਾ ਜਾਏ ਅਭਿਮਾਨ। ਗੁਰਮਤਿ ਪਾਈਏ ਗੁਣੀ ਨਿਦਾਨ, ਰਹਾ ਮਨ ਬੈਰਾਗੀ। ਜਨ ਸ਼ਬਦ ਭਉ ਖਾਈ, ਮੇਰਾ ਪ੍ਰਭੂ ਨਿਰਮਲਾ ਸਭ ਤੈ ਰਹਿਆ ਸਮਾਏ। ਗੁਰ ਕਿਰਪਾ ਤੇ ਮਿਲੇ ਮਿਲਾਏ, ਹਰ ਦਰਸ਼ਨ ਕੋ ਦਾਸ ਸੁਖ ਪਾਏ। ਮੇਰਾ ਪ੍ਰਭੂ ਵਿਨਾਇਆ ਜਾਏ, ਹਰ ਕਿਰਪਾ ਤੇ ਰਾਮ ਨਾਮ ਗੁਣ ਗਾਇ ਤ੍ਰਿਗਤ ਬਹੁ ਜੀਵਨ। ਜਿਤ ਹਰ ਨਾਮ ਨ ਲਗੇ ਪਿਆ, ਤ੍ਰਿ ਸੁਖਾਲੀ ਕਵਣ ਮੋਹ ਗਵਾ। ਸਫਲ ਜਨਮ ਜਨ ਨਾਮ ਆਧਾਰ। ਤ੍ਰਿ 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 ਗ੍ਰਹਿ ਕੁਟੰਬ ਜਿਤ ਹਰ ਪ੍ਰੀਤ ਨ ਹੋਈ, ਸੋਈ ਹਮਾਰਾ ਮੀ ਜੋ ਹਰ ਗੁਣ ਗਾਵੇ ਸੋਈ। ਹਰ ਰਾਮ ਨਾਮ ਨਾਮ ਅਵਰ ਨ ਹੋਇ ਕੋਈ, ਸਤਿਗੁਰ ਤੇ ਹਮ ਹਰ ਨਾਮ ਧਿਆਇਆ ਦੂਖ ਸਗਲ ਮਿਟਾਈ। ਸਦਾ ਆਨੰਦ ਹਰ ਨਾਮ ਲਿਵ ਲਾਈ। ਹਰ ਗੁਣ ਮਿਲਿਆ ਨਾਮ ਕਉ ਸਰੀਰ ਸੁਧ ਭਈ। ਅੰਮ੍ਰਿਤ ਰਸਨਾ ਸਭ ਅਗਨ ਬੁਝਈ ਬਿਨਸੇ ਕ੍ਰੋਧ ਖਿਮਾ ਗਹਿ ਲਈ। ਹਰ ਆਪੇ ਕਿਰਪਾ ਕਰੇ ਨਾਮ ਦੇਵੇ, ਗੁਰਮੁਖ ਰਤਨ ਕੋ ਵਿਰਲਾ ਲੇਵੇ। ਨਾਨਕ ਗੁਣ ਗਾਵੇ ਹਰ ਲਾਖਾ ਪੀਵੇ। ਪ੍ਰਸਾਦ। ਰਾਗ ਗਉੜੀ ਬੈਰਾਗਣ ਮਹੱਲਾ ਤੀਜਾ। ਸਤਿਗੁਰ ਤੇ ਜੋ ਮੋਹ ਫੇਰੇ ਤੇ ਮੁਖ ਬੁਰੇ ਦਸਾਨ ਨੰਦਨ ਬੱਧੇ ਮਾਰੀਅਨ ਫਿਰ ਵੇਲਾ ਨਾ ਲਹਾਨਾ। ਰਾਖੋ ਹਰ ਹਰ ਰਾਖੋ ਕਿਰਪਾ ਧਾਰ, ਸਤ ਸੰਗਤ ਮਿਲਾਏ ਹਰ ਪ੍ਰਭ ਹਿਰਦੇ ਹਰ ਗੁਣ ਧਾਰਾ। ਹਰ ਪਾਵ ਦੇ ਜੋ ਗੁਰਮੁਖ ਪਾਈ ਚਲਨ, ਆਪ ਛੋੜ ਸੇਵਾ ਕਰਨ। ਜੀਵਤ ਮੋਈ ਰਹਨ। ਜਿਸ ਦਾ ਪਿੰਡ ਪ੍ਰਾਣ ਤਿਸ ਕੀ ਸਰਕਾਰ, ਹੋ ਕਿਉ ਮਨੋ ਉਰਦੇ ਤਾਰ। ਨਾ ਮੰਨਿਆ ਪਤ ਪਾਈਏ, ਨਾ ਮੰਨਿਆ ਸੁਖ ਹੋਏ। ਸਤਿਗੁਰ ਤੇ ਨਾਮ ਪਾਈਏ, ਕਰਮ ਮਿਲੇ ਪ੍ਰਭ ਸੋਏ। ਸਤਿਗੁਰ ਤੇ ਜੋ ਮੋਹ ਫੇਰੇ ਹੋਏ, ਭਰਮ ਦੇ ਨਾ ਟਿਕਨ। ਧਰਤ ਅਸਮਾਨ ਚੱਲੇ ਵਿੱਚ ਵਿਟਾ ਪਏ ਪਚਨ। ਇਹੋ ਜਗ ਪਰਮ ਭੁਲਾਇਆ ਮੋਹ ਠਗੌਲੀ ਪਾਏ। ਜਿਨ ਤੁ ਭੇਟਿਆ ਤਿਨ ਨੇੜ ਨਾ ਮਿਟੇ ਮਾਏ। ਸਤਿਗੁਰ ਸੇ ਮੈਲ ਹਉ ਮੈਂ ਮੈਲ ਆਏ। ਸ਼ਬਦ ਰਤੇ ਸੇ ਨਿਰਮਲੇ ਚੱਲੇ ਸਤਿਗੁਰ ਭਾਇ। ਹਰਿ ਪ੍ਰਭ ਦਾਤਾ ਏਕ ਤੂੰ, ਤੂੰ ਆਪੇ ਬਖਸ਼ ਮਿਲਾਏ। ਜਨ ਨਾਨਕ ਸਰਣਾਗਤੀ ਜਿਉ ਭਾਵੇ ਤਿਵ ਛਡਾਏ। ਰਾਗ ਗਉੜੀ ਪੂਰਬੀ ਮਹਲਾ ਚੌਥਾ ਕਰ ਸਤਿਗੁਰ ਪ੍ਰਸਾਦ। ਕਰ ਹਲੇ ਮਨ ਪਰਦੇਸੀਆ ਕਿਉ ਮਿਲਿਆ ਹਰ ਹਰ ਮਾਏ। ਗੁਰ ਭਾਗ ਪੂਰੇ ਪਾਇਆ ਗਲ ਮਿਲਿਆ ਪਿਆਰਾ ਆਏ। ਮਨ ਕਰਹਲਾ ਸੁਰਗ ਪੁਰਖ ਧਿਆਏ ਰਹਾ। ਮਨ ਕਰਹਲਾ ਵਿਚਾਰੀਆ ਰਾਮ ਨਾਮ ਧਿਆਏ। ਜਿਥੇ ਲੇਖਾ ਮੰਗੀਏ ਆਪੇ ਲੈ ਛਡਾਏ। ਮਨ ਕਰਹਲਾ ਨਿਰਮਲਾ ਮਾ ਲਾਗੀ ਦੋ ਹਮੇ ਆਏ। ਪ੍ਰਤੱਖ ਪਿਰ ਘਰ ਨਾਲ ਪਿਆਰਾ ਵਿਛ ਚੋਟਾ ਖਾਏ। ਮਨ ਕਰਹਲਾ ਮੇਰੇ ਪ੍ਰੀਤਮਾ ਹਰ ਹਿਰਦੇ ਭਾਲ ਭੁਲਾਏ। ਉਪਾਇ ਕਿਥੇ ਨਾ ਲਭਈ ਗੁਰ ਹਿਰਦੇ ਖਾਏ। ਮਨ ਕਰਹਲਾ ਮੇਰੇ ਪ੍ਰੀਤਮਾ ਦਿਨ ਰੈਣ ਹਰ ਲਿਵ ਲਾਏ। ਘਰ ਜਾਏ ਪਾਵੇ ਰੰਗ ਮਹਿਲੀ ਗੁਰ ਮਿਲੇ ਹਰ ਮੇਲਾਏ। ਮਨ ਕਰਹਲਾ ਤੂੰ ਮੀਤ ਮੇਰਾ ਪਖੰਡ ਲੋਭ ਤਾ ਜਾਏ। ਪਖੰਡ ਲੋਭੀ ਡੰਡ ਦੇ ਸਜਾਏ। ਮਨ ਕਰ ਹਲਾ ਮੇਰੇ ਪ੍ਰਾਣ ਤੂੰ ਮੈਲ ਪਖੰਡ ਭਰਮ ਗਵਾਏ। ਹਰ ਅੰਮ੍ਰਿਤ ਸਾਰ ਗੁਰ ਪੂਰਿਆ ਅੰਮ੍ਰਿਤ ਸੰਗਤੀ ਮਾਲੈ ਜਾਏ। ਮਨ ਕਰਹਲਾ ਮੇਰੇ ਪਿਆਰਿਆ ਗੋ ਇੱਕ ਗੁਰ ਕੀ ਸਿੱਖ ਸੁਣਾਏ। ਇਹੋ ਮੋਹ ਮਾਇਆ ਪਸਰਿਆ ਅੰਤ ਸਾਹ ਨਾ ਕੋਈ ਜਾਏ। ਮਨ ਕਰਹਲਾ ਮੇਰੇ ਸਾਜਨਾ ਹਰ ਕਰ ਦਰਸ਼ਨ ਹਰ ਦਰਗਹਿ ਪੈਣਾ ਯਾਰਾ ਮਿਲਿਆ ਲਿਆ ਗਲ ਲਾਏ। ਮਨ ਕਰਹਲਾ ਗੁਰ ਮੰਨਿਆ ਗੁਰ।